ਆ ਵੀਰੋ, ਕਿਸੇ ਨੇ ਮੈਨੂੰ ਕਮੈਂਟ ਕੀਤਾ, ਸੇਫ ਕੋਈ ਜਗ੍ਹਾ ਨਹੀਂ ਕਮਾਦ ਵਰਗੀ, ਇੱਕ ਕਟਾਕਸ਼ ਕੀਤਾ ਉਸਤਾਦ ਜੀ ਦੀਆਂ ਲਾਈਨਾਂ ਤੇ। ਪਰ ਇਹ ਵੀਰੋ, ਮੈਂ ਤੁਹਾਨੂੰ ਸਮਝਾਉਣਾ ਇਹਨਾਂ ਲਾਈਨਾਂ ਦਾ ਮਤਲਬ ਕੀ ਹੈ, ਹਾਲੇ ਕੀ ਆ, ਕਿਸੇ ਨੂੰ ਸਮਝ ਨਹੀਂ ਆ ਰਹੀਆਂ ਲਾਈਨਾਂ। ਇਹਨਾਂ ਲਾਈਨਾਂ ਦਾ ਵੀਰੋ ਮਤਲਬ ਬਹੁਤ ਉੱਚਾ ਆ। ਆ ਜਿਵੇਂ ਕੁਛ ਉਹੋ ਜਿਹੇ ਵਿਗੜੇ ਤਿਗੜੇ ਔਲਾਦਾਂ ਹੁੰਦੀਆਂ, ਇਹ ਕਿਸੇ ਦੇ ਘਰ ਅਗਲੀ ਬੁਲਾਉਂਦੀ ਤੇ ਘਰ ਹੀ ਵੜ ਜਾਂਦੇ, ਫਿਰ ਫੜੇ ਜਾਂਦੇ, ਫਿਰ ਇਹਨਾਂ ਦੇ ਜੁੱਤੀਆਂ ਪੈਂਦੀਆਂ, ਵੀਡੀਓ ਬਣਦੇ, ਨਾ ਤੇ ਆਪਦੀ ਇੱਜ਼ਤ ਰੱਖ ਰਹਿੰਦੀ ਫਿਰ ਇਹਨਾਂ ਦੀ, ਨਾ ਜਿਹੜੀ ਕੁੜੀ ਦਾ ਪਰਿਵਾਰ ਉਹਨਾਂ ਦੀ ਇੱਜ਼ਤ ਰਹਿੰਦੀ ਹੈ, ਬਦਨਾਮੀ ਹੁੰਦੀ, ਭੈਣ ਚੋ ਥਾਂ ਥਾਂ ਗੱਲਾਂ ਹੁੰਦੀਆਂ ਵੀਡੀਓ ਵੇਖ ਕੇ। ਤੇ ਉਸਤਾਦ ਜੀ ਨੇ ਲਾਈਨਾਂ ਲਿਖੀਆਂ ਵਾ ਵੀ ਸੇਫ ਕੋਈ ਜਗ੍ਹਾ ਨਹੀਂ ਕਮਾਦ ਵਰਗੀ ਇਹੋ ਜਿਹੇ ਲੋਕਾਂ ਵਾਸਤੇ, ਵੀ ਦਫਾ ਹੋਵੋ, ਕਮਾਦ 'ਚ ਮਰ ਜਾ ਸੜ ਜਿਆ ਕਰੋ, ਉੱਥੇ ਚੱਲ ਜਿਆ ਕਰੋ, ਕਮਾਦ 'ਚ ਦਫਾ ਹੋਇਆ ਕਰੋ, ਮੂੰਹ ਕਾਲਾ ਕਰਨਾ ਹੁੰਦਾ ਜਦੋਂ, ਕਿਉਂਕਿ ਜੇ ਕੋਈ ਫੜਨ ਆਵੇ ਤੇ ਦੂਜੇ ਪਾਸੇ ਦੀ ਕਮਾਦ ਦੇ ਤੁਸੀਂ ਨਿਕਲ ਵੀ ਸਕਦੇ ਆ, ਘਰਾਂ ਦੇ ਕਮਰਿਆਂ 'ਚੋਂ ਭੱਜ ਨਹੀਂ ਹੁੰਦਾ। ਤੇ ਜੇ ਫੜੇ ਵੀ ਜਾਓ ਕਿਤੇ ਕਮਾਦ 'ਚ, ਤੁਸੀਂ ਕਹਿ ਸਕਦੇ ਭਾਈ ਅਸੀਂ ਤੇ ਇੱਥੇ ਗੰਨੇ ਚੂਪਣ ਆਏ ਆ। ਇਹ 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 ਮਤਲਬ ਆ, ਇਹ ਗੱਲਾਂ ਬੜੀਆਂ ਤਾਂਹ ਦੀਆਂ ਵੀਰੋ। ਦੇਖੋ, ਜਦੋਂ ਸੁਕਰਾਤ ਤੇ ਪਲੈਟੋ ਦਾ ਦੌਰ ਸੀ, ਗੈਲੀ ਗੈਲੀਲੀਓ ਦਾ ਦੌਰ ਸੀ, ਸ਼ੇਕਸਪੀਅਰ ਦਾ ਦੌਰ ਸੀ, ਉਦੋਂ ਉਹਨਾਂ ਦੀਆਂ ਗੱਲਾਂ ਕਿਸੇ ਦੇ ਵੀ ਸਮਝ ਨਹੀਂ ਆ ਰਹੀਆਂ ਸੀ। ਲੋਕੀ ਇਦਾਂ ਹੀ ਅਬਾ ਟਬਾ ਬੋਲਦੇ ਸੀ ਜਿੱਦਾਂ ਉਸਤਾਦ ਜੀ ਬਾਰੇ ਬੋਲਦੇ ਆ। ਪਰ ਇੱਕ ਵਕਤ ਜਦੋਂ ਗੁਜ਼ਰਿਆ ਤੇ ਉਹਨਾਂ ਲਾਈਨਾਂ ਤੇ ਰਿਸਰਚ ਹੋਈ ਤਾਂ ਫਿਰ ਲੋਕ ਮੰਨ ਗਏ ਕਿ ਯਾਰ ਇਹ ਤੇ ਗੱਲਾਂ ਹੀ ਬੜੀਆਂ ਮਹਾਨ ਆ, ਇਹ ਤੇ ਗੱਲਾਂ ਹੀ ਬੜੀਆਂ ਤਾਂਹ ਦੀਆਂ ਆ। ਇਸੇ ਤਰ੍ਹਾਂ ਹੀ ਉਸਤਾਦ ਜੀ ਦੀਆਂ ਜਿਹੜੀਆਂ ਲਾਈਨਾਂ ਉਹ ਬੜੀਆਂ ਤਾਂਹ ਦੀਆਂ, ਬੜੀਆਂ ਅੱਗੇ ਦੀਆਂ ਆ, ਹਾਲੇ ਲੋਕਾਂ ਦੇ ਸਮਝ ਨਹੀਂ ਆਉਣੀਆਂ। ਪਰ ਇੱਕ ਟਾਈਮ ਆਊਗਾ, ਇੱਕ ਟਾਈਮ ਆਊਗਾ ਜਦੋਂ ਇਹੋ ਹੀ ਲਾਈਨਾਂ, ਇਹਨਾਂ ਹੀ ਲਾਈਨਾਂ ਵਾਸਤੇ ਵੱਡੀਆਂ ਵੱਡੀਆਂ ਯੂਨੀਵਰਸਿਟੀਆਂ ਵਿੱਚ ਡਿਸਕਸ ਕੀਤੀ ਜਾਊਗੀ, ਰਿਸਰਚ ਹੋਊਗੀ। ਵੱਡੀਆਂ ਵੱਡੀਆਂ ਯੂਨੀਵਰਸਿਟੀਆਂ ਵਿੱਚ ਬੱਚਿਆਂ ਨੂੰ ਇਹਨਾਂ ਲਾਈਨਾਂ ਦੇ ਮਤਲਬ ਸਮਝਾਏ ਜਾਣਗੇ। ਵੱਡੇ ਵੱਡੀਆਂ ਯੂਨੀਵਰਸਿਟੀਆਂ ਵਿੱਚ ਪ੍ਰੋਫੈਸਰ ਇਹਨਾਂ ਲਾਈਨਾਂ ਤੋਂ ਅੱਗੇ ਥਿਊਰੀਆਂ ਕ੍ਰੀਏਟ ਕਰਨਗੇ। ਵੱਡੀਆਂ ਵੱਡੀਆਂ ਯੂਨੀਵਰਸਿਟੀਆਂ ਵਿੱਚ ਇਹਨਾਂ ਲਾਈਨਾਂ ਤੋਂ ਮਾਰਗਦਰਸ਼ਨ ਲਿਆ ਜਾਊਗਾ ਤੇ ਸਮਾਜ ਨੂੰ ਇੱਕ ਚੰਗੇ ਰਾਹ ਪਾਇਆ ਜਾਊਗਾ। ਪਰ ਹਾਲੇ ਨਹੀਂ, ਹਾਲੇ ਕੀ ਆ ਵੀ ਲਾਈਨਾਂ ਬੋਲ ਦਿੱਤੀਆਂ ਜਾਂਦੀਆਂ ਉਸਤਾਦ ਜੀ ਵੱਲੋਂ, ਤੇ ਜਿਹੜੇ ਉਹੋ ਜਿਹੇ ਮੂਰਖ ਗਵਾਰ ਲੋਕ ਆ ਉਹ ਆਲਤੂ ਫਾਲਤੂ ਭੌਂਕਦੇ ਆ, ਬਦਨਾਮੀ ਕਰਦੇ ਆ। ਪਰ ਸਾਨੂੰ ਤੇ ਪਤਾ, ਅਸੀਂ ਉਹਨਾਂ ਦੇ ਪੱਕੇ ਭਗਤ ਆ, ਸਾਨੂੰ ਪਤਾ ਆ, ਸਾਨੂੰ ਪਤਾ ਵੀ ਹਾਲੇ ਨਹੀਂ ਵਕਤ ਆਇਆ। ਪਰ ਇੱਕ ਦਿਨ ਇਹ ਜਿਹੜੀਆਂ ਲਾਈਨਾਂ ਨਾ, ਇਹਨਾਂ ਦੀ ਪੂਜਾ ਹੋਊਗੀ। ਬਹੁਤ ਸਾਰੇ ਦੇਸ਼ਾਂ ਵਿੱਚ ਇਹ ਲਾਈਨਾਂ ਜਿਹੜੀਆਂ ਉਹਨਾਂ ਦੇ ਧਾਰਮਿਕ ਗ੍ਰੰਥਾਂ ਵਿੱਚ ਲਿਖ ਦਿੱਤੀਆਂ ਜਾਣਗੀਆਂ।
ਲੋਕਾਂ ਨੂੰ ਮੈਡੀਟੇਸ਼ਨ ਵਾਸਤੇ ਇਹ ਲਾਈਨਾਂ ਵਰਤੀਆਂ ਜਾਣਗੀਆਂ ਇੱਕ ਦਿਨ, ਪਰ ਹਾਲੇ ਨਹੀਂ, ਹਾਲੇ ਵਕਤ ਨਹੀਂ ਆਇਆ। ਪਰ ਉਹ ਇੱਕ ਦਿਨ ਜਦੋਂ ਆਏਗਾ, ਪਰ ਲੋਕ ਫਿਰ ਬੜਾ ਪਛਤਾਉਣਗੇ, ਬੜਾ ਪਛਤਾਉਣਗੇ। ਕਿਤਾਬਾਂ 'ਚ ਲਿਖਿਆ ਜਾਊਗਾ ਵੀ ਯਾਰ ਦੱਸੋ, ਜਦੋਂ ਉਸਤਾਦ ਜੀ ਆਹ ਲਾਈਨਾਂ ਬੋਲਦੇ ਸੀ ਤੇ ਉਦੋਂ ਇੱਦਾਂ ਇੱਦਾਂ ਕਮੈਂਟ ਹੁੰਦੇ ਸੀ, ਇੱਦਾਂ ਇੱਦਾਂ ਉਹਨਾਂ ਨਾਲ, ਮਤਲਬ ਲੋਕ ਖੁਦ ਪਛਤਾਉਣਗੇ। ਹੋ ਸਕਦਾ ਜਿਹੜੀ ਆ ਕਤੀੜ ਭੌਂਕਦੀ ਆ, ਇਹਨਾਂ ਦਾ ਕੁਟਾਪਾ ਵੀ ਚੜ੍ਹੇ, ਇਹਨਾਂ ਦੀਆਂ ਕਬਰਾਂ ਬਣਾ ਕੇ ਸ਼ਾਇਦ ਇਹਨਾਂ ਦੇ ਜੁੱਤੀਆਂ ਵੀ ਮਾਰੀਆਂ ਜਾਣ ਵੀ ਆਹ ਆ ਭੌਂਕਦੇ ਹੁੰਦੇ ਸੀ, ਇਹਨਾਂ ਦੀ ਮੜ੍ਹੀ ਬਣਾਓ ਤੇ ਮਾਰੋ ਜੁੱਤੀਆਂ, ਇਹਨਾਂ ਨੂੰ ਇਹੋ ਸਜ਼ਾ ਦਿਓ। ਪਰ ਹਾਲੇ ਇਹ ਲਾਈਨਾਂ ਦੀ ਸਮਝ ਲੋਕਾਂ ਨੂੰ ਨਹੀਂ ਆਉਣੀ ਵੀਰੋ, ਨਹੀਂ ਆਉਣੀ। ਧੰਨਵਾਦ ਵੀਰੋ, ਧੰਨਵਾਦ।